Waheguru ji ਕਾ ਖਾਲਸਾ, Waheguru ji ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਇਸ ਪਵਿੱਤਰ ਸਥਾਨ ਦਾ ਨਾਂ ਹੈਗਾ ਗੁਰਦੁਆਰਾ ਗੁਰੂ ਕਾ ਬਾਗ। ਇਹ ਬਾਗ ਇੱਕ ਸਮੇਂ ਕਰੀਮ ਬਖਸ਼ ਰਹੀਮ ਬਖਸ਼ ਨਵਾਬ ਦਾ ਹੋਇਆ ਕਰਦਾ ਸੀ। ਕੋਈ ਸਾਧੂ ਮਹਾਤਮਾ ਇਧਰੋਂ ਲੰਘ ਰਿਹਾ ਸੀ, ਉਹਨੇ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕੀਤਾ। ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਉਣ ਸੁੱਕ ਜਾਏ, ਹਰਿਆ ਨਾ ਰਹੇ। ਬਾਬਾ ਬਕਾਲਾ ਤੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਰਿਵਾਰ ਸਮੇਤ ਨਾ ਪੂਰਬ ਦੀ ਯਾਤਰਾ ਕਰਦੇ ਹੋਏ, ਸਿੱਖੀ ਦਾ ਪ੍ਰਚਾਰ ਕਰਦੇ ਹੋਏ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਗੁਰੂ ਸਾਹਿਬ ਨੇ ਚੌਮਾਸਾ ਇੱਥੇ ਕੱਟਿਆ। ਉਪਰੰਤ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਗੁਰੂ ਤੇਗ ਬਹਾਦਰ ਜੀ ਆਪ ਸਿੱਖੀ ਪ੍ਰਚਾਰ ਵਾਸਤੇ ਆਸਾਮ ਚਲੇ ਗਏ। 22 ਦਸੰਬਰ 1666 ਈਸਵੀ ਪੋਹ ਸੁਦੀ ਸੱਤਵੀਂ ਨੂੰ guru gobind singh ਮਹਾਰਾਜ ਦਾ ਪਟਨੇ ਵਿੱਚ ਅਵਤਾਰ ਹੋਇਆ, ਜਿਨ੍ਹਾਂ ਦਾ ਬਚਪਨ ਦਾ ਨਾਂ ਸੀ ਗੋਬਿੰਦ ਰਾਏ ਬਾਲਾ ਪ੍ਰੀਤਮ। ਇਹ ਖੁਸ਼ੀਆਂ ਦੀ ਖਬਰ ਭਾਈ ਦਿਆਲ ਦਾਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਆਸਾਮ ਜਾ ਕੇ ਦਿੱਤੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬੜੀ ਖੁਸ਼ੀ ਮਨਾਈ, ਦਾਨ ਪੁੰਨ ਕੀਤਾ। ਜਦ ਗੁਰੂ ਤੇਗ ਬਹਾਦਰ ਜੀ ਆਸਾਮ ਤੋਂ ਵਾਪਸ punjab ਜਾਣ ਲੱਗੇ, ਉਸ ਵੇਲੇ ਇਸ ਬਾਗ ਵਿੱਚ ਬੈਠੇ। ਗੁਰੂ ਸਾਹਿਬ ਦੇ ਚਰਨ ਪੈਂਦਿਆਂ ਬਾਗ ਹਰਾ ਭਰਾ ਪੂਰੇ ਜੋਬਨ ਵਿੱਚ ਹੋ ਗਿਆ। ਇਹ ਸ਼ੁਭ ਦਿਹਾੜੀ ਸੀ ਵਿਸਾਖ ਸੁਦੀ ਸੱਤਵੀਂ। ਗੁਰੂ ਤੇਗ ਬਹਾਦਰ ਜੀ ਇਮਲੀ ਦੇ ਦਰਖਤ ਦੇ ਥੱਲੇ ਬੈਠੇ ਨੇ। ਮਾਲੀ ਨੇ ਹੋਰ ਲੋਕਾਂ ਨੇ ਜਾ ਕੇ ਨਵਾਬ ਨੂੰ ਕਿਹਾ, ਨਵਾਬ ਸਾਹਿਬ, ਤੁਹਾਡੇ ਸੁੱਕੇ ਬਾਗ ਵਿੱਚ ਕੋਈ ਐਸੇ ਮਹਾਤਮਾ ਮਹਾਂਪੁਰਸ਼ ਬੈਠ ਗਏ ਨੇ ਜਿਨ੍ਹਾਂ ਦੇ ਚਰਨ ਪੈਂਦਿਆਂ ਸੁੱਕਾ ਬਾਗ ਹਰਾ ਭਰਾ ਹੋ ਗਿਆ। ਨਵਾਬ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਚੱਲ ਕੇ ਆਇਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾਤਨ ਕਰ ਰਹੇ ਸਨ। ਗੁਰੂ ਸਾਹਿਬ ਨੇ ਦਾਤਨ ਜ਼ਮੀਨ ਵਿੱਚ ਰੱਖ ਦਿੱਤੀ, ਵਿੱਚ ਆਪਣਾ ਇੱਕ ਸਰਵਲੋਹ ਦਾ ਕੜਾ ਪਾ ਕੇ ਬਚਨ ਕੀਤੇ ਕਿ ਜਦ ਪਿਸ਼ਾਵਰ ਤੋਂ ਸੰਗਤਾਂ ਆਉਣਗੀਆਂ, ਫਿਰ ਇਹ ਦਰਖਤ ਦਾ ਟਾਹਣ ਟੁੱਟੇਗਾ ਤੇ ਕੜਾ ਨਿਕਲੇਗਾ। ਇਹ ਸਾਹਮਣੇ ਸੰਦੂਕ ਦੇ ਵਿੱਚ ਕੜਾ ਹੈਗਾ, ਬਾਹਰ ਨਿੰਮ ਦਾ ਦਰਖਤ ਹੈਗਾ। ਜਿਹੜੇ ਦਰਖਤ ਦੇ ਥੱਲੇ ਮਹਾਰਾਜ ਬੈਠੇ ਸਨ ਇਮਲੀ ਦਾ ਸੀ, ਕੁਝ ਸਮਾਂ ਪਹਿਲੋਂ ਡਿੱਗਾ ਹੈ, ਉਹਦਾ ਇੱਕ ਮੋਢੇ ਰੱਖਿਆ ਦਾ ਸੰਗਤਾਂ ਦੇ ਦਰਸ਼ਨਾਂ ਲਈ। ਨਵਾਬ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਨਮਸਕਾਰ ਕੀਤੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ, ਭਾਈ ਇਹ ਬਾਗ ਕਿਸ ਦਾ ਹੈਗਾ? ਨਵਾਬ ਨੇ ਹੱਥ ਜੋੜ ਕੇ ਕਹਿ ਦਿੱਤਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੋਏਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤਿੰਨ ਵਾਰ ਪੁੱਛਿਆ। ਤਿੰਨ ਵਾਰ ਨਵਾਬ ਨੇ ਕਿਹਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਭਾਈ ਜੇ ਗੁਰੂ ਕਾ ਬਾਗ ਹੈ ਤੇ ਚਾਰ ਚੁਫੇਰੇ ਤੂੰ ਕੰਧ ਕਰਾ ਦੇ, ਕੱਲ੍ਹ ਨੂੰ ਤੇਰੀ ਔਲਾਦ ਜਾਂ ਹੋਰ ਕੋਈ ਲੜਾਈ ਨਾ ਕਰੇ।
ਨਵਾਬ ਨੇ ਬੜੇ ਨਿਮਰਤਾ ਸਾਥ ਬੇਨਤੀ ਕੀਤੀ, ਮਹਾਰਾਜ, ਮੇਰੀ ਬੇਗਮ ਨੂੰ ਕੁਝ ਐਸਾ ਰੋਗ ਦੁੱਖ ਲੱਗਾ ਦਾ ਹੈ, ਸਾਡੇ ਘਰ ਅਜੇ ਔਲਾਦ ਨਹੀਂ ਹੋ ਰਹੀ ਹੈ, ਸਾਡੀ ਬੇਗਮ ਚੱਲ ਫਿਰ ਨਹੀਂ ਸਕਦੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਕਿ ਭਾਈ, ਤੂੰ ਆਪਣੀ ਬੇਗਮ ਨੂੰ ਲਿਆ ਕੇ ਇਹ ਬਾਗ ਦੇ ਵਿੱਚ ਜਿਹੜਾ ਖੂਹ ਹੈ, ਖੂਹ ਦੇ ਜਲ ਨਾਲ ਇਸ਼ਨਾਨ ਕਰਾ। ਜਿਹੜੇ ਸਾਧੂ ਮਹਾਤਮਾ ਨੇ ਸਰਾਪ ਦੇ ਕੇ ਬਾਗ ਨੂੰ ਸੁਕਾਇਆ ਸੀ, ਗੁਰੂ ਤੇਗ ਬਹਾਦਰ ਜੀ ਮਹਿਮਾ ਪ੍ਰਸ਼ੰਸਾ ਸੁਣ ਕੇ ਆਇਆ, ਪਰ ਅਜੇ ਉਹ ਹੰਕਾਰ ਵਿੱਚ ਸੀ। ਉਹਨੂੰ ਹੰਕਾਰ ਸੀ ਕਿ ਮੈਂ ਇਹਨਾਂ ਨਾਲੋਂ ਉਮਰ 'ਚ ਵੱਡਾ ਹਾਂ, ਮੇਰੇ ਕੋਲ ਵੀ ਕਰਾਮਾਤ ਦੀ ਸ਼ਕਤੀ ਹੈਗੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ, ਭਾਈ, ਪਹਿਲੇ ਜਾਮੇ ਤੇਰੀ ਕੋਈ ਵਸਤੂ ਗੁੰਮ ਹੋਈ ਹੈ? ਸਾਧੂ ਮਹਾਤਮਾ ਨੇ ਧਿਆਨ ਲਾ ਕੇ ਕਿਹਾ ਕਿ ਮੈਂ ਪਹਿਲੇ ਜਾਮੇ ਸਮੁੰਦਰ ਦੇ ਕੰਢੇ ਬਹਿ ਕੇ ਤਪੱਸਿਆ ਭਗਤੀ ਕਰਦਾ ਸੀ। ਇੱਕ ਦਿਨ ਸਮੁੰਦਰ ਆਪਣੇ ਉਛਾਲ ਵਿੱਚ ਆਇਆ, ਮੇਰਾ ਆਸਣ ਤੇ ਬੈਰਾਗਣ ਰੋੜ੍ਹ ਕੇ ਲੈ ਗਿਆ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਕਿ ਜਾ, ਇਹ ਖੂਹ ਵਿੱਚ ਝਾਤੀ ਮਾਰ। ਸਾਧੂ ਮਹਾਤਮਾ ਨੇ ਖੂਹ ਵਿੱਚ ਝਾਤੀ ਮਾਰੀ, ਵੇਖਿਆ ਕਿ ਆਸਣ ਤੇ ਬੈਰਾਗਣ ਦੋਵੇਂ ਤੈਰਦੇ ਪਏ ਨੇ। ਕੱਢਣ ਤੋਂ ਬਾਅਦ ਉਹ ਪਹਿਚਾਣ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗਾ, ਆਪਣੀਆਂ ਭੁੱਲਾਂ ਬਖਸ਼ਾਉਣ ਲੱਗਾ। ਨਵਾਬ ਆਪਣੀ ਬੇਗਮ ਨੂੰ ਲੈ ਕੇ ਆਇਆ। ਬੇਗਮ ਨੇ ਖੂਹ ਦੇ ਜਲ ਨਾਲ ਇਸ਼ਨਾਨ ਕੀਤਾ, ਉਹਦੇ ਸਰੀਰ ਦਾ ਦੁੱਖ ਰੋਗ ਕੋੜ੍ਹ ਸਾਰਾ ਹੀ ਦੂਰ ਹੋ ਗਿਆ। ਆ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਖੂਹ ਨੂੰ ਵਰ ਦਿੱਤੇ, ਸੂਕੇ ਹਰੇ ਕੀਏ ਖਿਨ ਮਾਹੈ, ਅੰਮ੍ਰਿਤ ਦੇ ਸੰਤ ਜਿਵਾਏ, ਕਾਟੇ ਕਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਖੂਹ ਨੂੰ ਵਰ ਦਿੱਤਾ ਹੈ ਕਿ ਜੋ ਕੋਈ ਮਾਈ ਭਾਈ ਸਰਧਾ ਪ੍ਰੇਮ ਨਾਲ 12 ਸਤਮੀਆਂ ਖੂਹ ਦੇ ਜਲ ਨਾਲ ਇਸ਼ਨਾਨ ਕਰ ਲੈ, ਗੁਰੂ ਘਰ 'ਚ ਅਰਦਾਸ ਕਰੇ, ਉਹਨਾਂ ਦੀਆਂ ਸੁਭ ਮਨੋਕਾਮਨਾ ਪੂਰਨ ਹੋਣਗੀਆਂ। ਜਿਨ੍ਹਾਂ ਦੇ ਸਰੀਰ ਤੇ ਦੁੱਖ ਰੋਗ, ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਚਾਹੋ ਕਿ ਨਹੀਂ ਰਹਿੰਦੀ ਹੈ। ਹੁਣ ਵੀ ਸੰਗਤਾਂ ਤੇ ਸਤਮੀ ਨੂੰ ਬੜੇ ਸਰਧਾ ਪਿਆਰ ਨਾਲ ਇਸ਼ਨਾਨ ਕਰਦੀਆਂ ਨੇ, ਗੁਰੂ ਘਰ 'ਚ ਅਰਦਾਸ ਕਰਦੇ ਨੇ। ਜਦ ਗੁਰੂ ਤੇਗ ਬਹਾਦਰ ਜੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਮਨੋਕਾਮਨਾ ਸਰਧਾ ਪੂਰੀਆਂ ਹੁੰਦੀਆਂ ਨੇ, ਫੇਰ ਆ ਕੇ ਸ਼ੁਕਰਾਨੇ ਵਜੋਂ ਕੋਈ ਅਖੰਡ ਪਾਠ ਕਰਾਉਂਦੇ ਨੇ, ਕੋਈ ਲੰਗਰ ਲਾਉਂਦੇ ਨੇ, ਕੋਈ ਬੂਟੇ ਲਾਉਂਦੇ ਨੇ। ਇੱਥੇ ਪਟਨੇ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ 4.5 ਸਾਲ ਦੇ ਹੋ ਗਏ ਨੇ। ਪਟਨੇ ਦੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਲਕੀ ਵਿੱਚ ਬਿਠਾਲ ਕੇ ਲਿਆਏ। ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਲਾ ਮਿਲਾਪ ਇਸੇ ਬਾਗ ਵਿੱਚ ਹੈ। ਪਿਓ ਪੁੱਤ ਦੇ ਪਹਿਲੇ ਮਿਲਾਪ ਦੀ ਨਿਸ਼ਾਨੀ ਯਾਦਗਾਰੀ ਗੁਰਦੁਆਰਾ ਗੁਰੂ ਕਾ ਬਾਗ ਹੈ, ਜਿੱਥੇ ਨਾਮ ਦਾਨ ਇਸ਼ਨਾਨ ਪ੍ਰਾਪਤ ਹੁੰਦਾ ਹੈ ਤੇ ਸੁਭ ਮਨੋਕਾਮਨਾ ਪੂਰਨ ਹੁੰਦੀਆਂ ਨੇ। ਗੁਰੂ ਰੂਪ ਸਾਧ ਸੰਗਤ ਜੀ, ਇੱਥੋਂ ਦਾ ਪਵਿੱਤਰ ਇਤਿਹਾਸ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਿਰਪਾ ਕਰਨ, ਮਿਹਰ ਕਰਨ, ਆਪ ਸਭ ਦੀ ਯਾਤਰਾ ਸਫਲ ਹੋਏ, ਖੁਸ਼ੀਆਂ ਹੋਣ। Waheguru ji ਕਾ ਖਾਲਸਾ, Waheguru ji ਕੀ ਫਤਿਹ।